ਰਾਜੇਵਾਲ ਸਾਹਿਬ ਤਾਂ ਕਹਿੰਦੇ ਚੰਡੀਗੜ੍ਹ ਜਾਣਾ ਤੇ ਤੁਸੀਂ ਕਹਿੰਦੇ ਜੀ ਲੋਕਾਂ ਨੂੰ ਕਹਿੰਦੇ ਦਿੱਲੀ ਜਾਣਾ ਜੀ, ਜਾਣਾ ਕਿੱਧਰ ਹੈ ਜੀ? ਇੱਕ ਰਾਜੇਵਾਲ ਦਿੱਲੀ ਨੂੰ ਤੋਰ ਰਿਹਾ ਜੀ, ਇੱਕ ਰਾਜੇਵਾਲ ਜੀ ਚੰਡੀਗੜ੍ਹ ਵੱਲ ਨੂੰ।
ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਪੱਕਾ ਮੋਰਚਾ ਲਾਉਣਾ।
ਫਿਰ ਚੰਡੀਗੜ੍ਹ ਕਿਉਂ ਨਹੀਂ ਜਾ ਰਹੇ ਜੀ ਤੁਸੀਂ?
ਚੰਡੀਗੜ੍ਹ ਨਹੀਂ, ਇੱਥੇ ਚੰਡੀਗੜ੍ਹ ਇੱਥੇ ਕੁਛ ਨਹੀਂ ਹੈ।
balbir singh rajewal ਤਾਂ ਤੁਹਾਡਾ ਭਾਈ ਹੈ ਜੀ, ਤੁਹਾਡੇ ਪਿੰਡ ਦਾ ਜੀ।
ਉਸ ਬੰਦੇ ਨੇ ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਕਰਿਆ, ਆਪਣੇ ਹਿੱਤਾਂ ਲਈ ਕਿਸਾਨੀ ਨੂੰ ਵੇਚ ਦਿੰਦਾ। ਇਹ 'ਚ ਅਸੀਂ ਜਿਹੜੇ ਪਹਿਲੇ ਸੀਗੇ ਲਵ ਲੈਟਰ ਲਿਖਣ ਵਾਲੇ, ਉਹ ਸਾਰੇ ਸਾਈਡ ਤੇ ਕਰਤੇ। ਵੱਡੇ ਵੱਡੇ ਅਡਾਨੀ ਅੰਬਾਨੀਆਂ ਦਾ ਕਰਜ਼ਾ ਮਾਫ ਹੋ ਸਕਦਾ, ਕੀ ਕਿਸਾਨ ਦਾ ਕਰਜ਼ਾ ਨਹੀਂ ਮਾਫ ਹੋ ਸਕਦਾ?
ਸਿੰਚਾਈ ਖੇਤਾਂ ਦੇ ਵਿੱਚ ਨਹਿਰੀ ਪਾਣੀਆਂ ਨਾਲ ਹੋਣ ਲੱਗੀ, ਜਦ ਤੱਕ ਨਹੀਂ ਜਿਹੜੀ ਹੋਈ। ਵੱਡੇ ਪੋਸਟਰ ਤੁਸੀਂ ਨਹੀਂ ਦੇਖੇ ਜੀ ਮਾਨ ਸਰਕਾਰ ਦੇ?
ਕਰੋੜਾਂ ਰੁਪਈਆ ਖਾ ਗਿਆ ਕੇਜਰੀਵਾਲ ਨੂੰ ਸੈਰ ਕਰਾਉਣ ਲਈ, ਜਹਾਜ਼ ਦਾ ਖਾ ਗਿਆ, ਕਰੋੜਾਂ ਰੁਪਈਆ ਸਾਡਾ ਖਾ ਗਿਆ। ਕਰੋੜਾਂ ਰੁਪਈਏ ਦੇ ਵੱਡੇ ਵੱਡੇ ਪੋਸਟਰ ਲਾਤੇ bhagwant mann ਨੇ, ਅਸੀਂ ਇੰਨੀਆਂ ਮਸ਼ੀਨਾਂ ਦੇਤੀਆਂ।
ਪਰ ਲੋਕ ਤਾਂ ਇਹ ਵੀ ਕਹਿੰਦੇ ਜੀ, ਲੋਕ ਕਹਿੰਦੇ ਕਿਸਾਨ ਆਗੂ ਵੀ ਕਰੋੜਾਂ ਰੁਪਇਆ ਖਾ ਗਏ ਜੀ।
ਜਿਹੜੇ ਪੈਸੇ ਲੈ ਕੇ ਆਏ ਨੇ ਉਹਨਾਂ ਤੇ ਈਡੀ ਲਾ ਦੇਣ, ਸਾਡੇ ਤੇ ਇਨਕੁਆਇਰੀ ਕਰ ਲੈਣ, ਸਾਡੇ ਖਾਤੇ ਚੈੱਕ ਕਰ ਲੈਣ ਵੀ ਸਾਡੇ ਕੋਲ ਕੀ ਆਇਆ। ਅਸੀਂ ਤਾਂ ਕਾਜੂ ਬਦਾਮਾਂ ਨਾਲ ਦਿੱਲੀ ਰਜਾਤੀ, ਹੁਣ ਵੀ ਰਜਾਵਾਂਗੇ ਜਾ ਕੇ। ਕਿਉਂ ਨਹੀਂ ਦਿੰਦੇ ਸਾਡਾ ਗੁਰਦੁਆਰਾ ਸਾਹਿਬ? ਕਿਉਂਕਿ ਜਦ ਮੰਦਿਰ ਬਣ ਸਕਦਾ, ਸਾਡਾ ਗੁਰਦੁਆਰਾ ਕਿਉਂ ਨਹੀਂ ਦਿੰਦੇ? ਅਸੀਂ ਇਹ modi ਸਾਹਿਬ ਨੂੰ ਕਹਿੰਦੇ ਆ, ਸਾਡੀ ਜਗ੍ਹਾ ਛੱਡ ਦੇ, ਨਹੀਂ ਸਾਨੂੰ ਜ਼ੋਰ ਨਾਲ ਲੈਣੀ ਪੈਣੀ ਆ ਕਿਸੇ ਦਿਨ।
ਪਰ ਹੁਣ ਤਾਂ ਗੱਲ ਇਹ ਵੀ ਆ ਗਈ ਵੀ ਹੁਣ ram mandir ਬਣਿਆ, ਕਹਿੰਦੇ ਹਰੀ ਮੰਦਿਰ ਵੱਲ ਪੋਸਟਾਂ ਪੈਣ ਲੱਗ ਗਈਆਂ ਜੀ ਵੀ ਇਹ ਹਰੀ ਦਾ ਵਿਸ਼ਨੂੰ ਦਾ ਮੰਦਿਰ ਹੈ ਜੀ, ਇਹਨੂੰ ਵੀ ਹੁਣ ਲਵਾਂਗੇ, ਦਰਬਾਰ ਸਾਹਿਬ ਨੂੰ ਕਿਹਾ ਜਾ ਰਿਹਾ।
ਧਿਆਨ ਕਰ ਲਿਓ ਮੋਦੀਆ, ਕਾਂਗਰਸ ਵਾਲਾ ਨੇ ਹਰਮੰਦਰ ਸਾਹਿਬ ਤੇ ਉਂਗਲੀ ਚੱਕੀ ਸੀ, ਢਾਇਆ ਸੀ, ਨਾ ਝੰਡਾ ਰਿਹਾ ਨਾ ਡੰਡਾ ਰਿਹਾ। ਕੱਲ੍ਹ ਨੂੰ ਤੂੰ ਹਰਮੰਦਰ ਸਾਹਿਬ ਬਾਰੇ ਜੇ ਮਾੜਾ ਸੋਚਿਆ ਨਾ, ਤੇਰਾ ਕੱਖ ਨਹੀਂ ਰਹਿਣਾ।
ਸਤਿ ਸ੍ਰੀ ਅਕਾਲ ਜੀ ਦਰਸ਼ਕੋ, ਠੰਡ ਬਹੁਤ ਹੈ ਤੇ ਅਜਿਹੀ ਠੰਡ ਦੇ ਵਿੱਚ, ਸਰਦੀ ਦੇ ਵਿੱਚ ਕਿਸਾਨਾਂ ਦੇ ਵੱਲੋਂ ropar ਵਿਖੇ ਮਹਾਪੰਚਾਇਤ ਕੀਤੀ ਜਾ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਵੱਲੋਂ ਇਹ ਮਹਾਪੰਚਾਇਤ ਰੱਖੀ ਗਈ ਹੈ। ਇਸ ਦੇ ਵਿੱਚ ਵੱਖ-ਵੱਖ ਕਿਸਾਨ ਆਗੂ ਜਿਹੜੇ ਪਹੁੰਚ ਕੇ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ ਕਿਸਾਨਾਂ ਨੂੰ ਕਿ ਆਪਾਂ ਤੇਰਾਂ ਫਰਵਰੀ ਨੂੰ ਦਿੱਲੀ ਜਾਣਾ ਹੈ ਤੇ ਆਪਣੀਆਂ ਮੰਗਾਂ ਮਨਵਾ ਕੇ ਹੀ ਹੁਣ ਵਾਪਸ ਮੁੜਾਂਗੇ। ਹਾਲਾਂਕਿ ਵਿੱਚ ਖਬਰਾਂ ਤਾਂ ਇਹ ਵੀ ਆਉਂਦੀਆਂ ਰਹੀਆਂ ਵੀ ਰਾਜੇਵਾਲ ਸਾਹਿਬ ਕਹਿੰਦੇ ਵੀ ਆਪਾਂ ਚੰਡੀਗੜ੍ਹ ਜਾਣਾ ਹੈ, ਤਾਂ ਹੁਣ ਦੁਵਿਧਾ ਬਣੀ ਹੋਈ ਆ ਵੀ ਚੰਡੀਗੜ੍ਹ ਜਾਣਾ ਜਾਂ ਦਿੱਲੀ ਜਾਣਾ। ਸੋ ਸਾਡੇ ਨਾਲ ਰਜਿੰਦਰ ਸਿੰਘ ਰਾਜੇਵਾਲ ਸਾਹਿਬ ਨੇ, ਗੱਲਬਾਤ ਕਰਦੇ ਹਾਂ। ਰਾਜੇਵਾਲ ਸਾਹਿਬ ਤਾਂ ਕਹਿੰਦੇ ਚੰਡੀਗੜ੍ਹ ਜਾਣਾ ਤੇ ਤੁਸੀਂ ਕਹਿੰਦੇ ਜੀ ਲੋਕਾਂ ਨੂੰ ਕਹਿੰਦੇ ਦਿੱਲੀ ਜਾਣਾ ਜੀ, ਜਾਣਾ ਕਿੱਧਰ ਹੈ ਜੀ? ਇੱਕ ਰਾਜੇਵਾਲ ਦਿੱਲੀ ਨੂੰ ਤੋਰ ਰਿਹਾ ਜੀ, ਇੱਕ ਰਾਜੇਵਾਲ ਜੀ ਚੰਡੀਗੜ੍ਹ ਵੱਲ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਪੱਕਾ ਮੋਰਚਾ ਲਾਉਣਾ ਵੱਡੇ ਪੱਧਰ ਤੇ। ਉਹਦੇ ਵਿੱਚ ਸਾਡੀਆਂ ਮੰਗਾਂ ਮੇਨ ਇਹ ਨੇ, ਇੱਕ ਤਾਂ ਐਮਐਸਪੀ ਦੀ, ਦੂਸਰੀ ਸਾਡੀ ਕਾਸਟ ਆਫ ਪ੍ਰੋਡਕਸ਼ਨ ਸਵਾਮੀਨਾਥਨ the report, ਤੀਜਾ ਸਾਡਾ ਸੰਪੂਰਨ ਕਰਜ਼ਾ ਮਾਫੀ, ਇੱਕ ਸਾਡੀ ਬੁਢੇਪਾ ਪੈਨਸ਼ਨ, ਇੱਕ ਜਿਹੜੇ ਕੇਸ ਨੇ ਉਹ।
ਹਾਂਜੀ,
modi ਦਾ ਇਹ ਲਾਸਟ ਬਜਟ ਆ, modi ਸਰਕਾਰ ਨੂੰ ਅਸੀਂ ਚੱਲਦਾ ਕਰਨਾ। ਮੋਰਚਾ ਦਿੱਲੀ ਦੀਆਂ ਬਰੂਹਾਂ ਤੇ ਲਾ ਕੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨ ਹੁੰਦੀਆਂ, ਭਾਵੇਂ ਇਹ ਨੋਟੀਫਿਕੇਸ਼ਨ ਜਾਰੀ ਕਰ ਦੇਣ, ਜਿੰਨੀਆਂ ਚਿਰ ਸਾਡੀਆਂ ਮੰਗਾਂ ਮੰਨ ਨਹੀਂ ਹੁੰਦੀਆਂ, ਅਸੀਂ ਦਿੱਲੀਓਂ ਮੰਗਾਂ ਮਨਾ ਕੇ ਆਉਣਾ। ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਲੈਣੀ ਹੈ, ਸਾਰੀਆਂ ਫਸਲਾਂ ਦੇ ਉੱਤੇ ਕਾਸਟ ਆਫ ਪ੍ਰੋਡਕਸ਼ਨ ਦੇ ਨਾਲ ਰੇਟ ਲੈਣਾ ਹੈ ਔਰ ਸਾਰਾ ਕਰਜ਼ਾ ਮਾਫ ਕਰਾਉਣਾ। ਕਿਉਂਕਿ ਜਦੋਂ ਵੱਡੇ ਵੱਡੇ ਅਡਾਨੀ ਅੰਬਾਨੀਆਂ ਦਾ ਕਰਜ਼ਾ ਮਾਫ ਹੋ ਸਕਦਾ, ਕੀ ਕਿਸਾਨ ਦਾ ਕਰਜ਼ਾ ਨਹੀਂ ਮਾਫ ਹੋ ਸਕਦਾ? ਕਿਸਾਨ ਇਹਨਾਂ ਦਾ ਢਿੱਡ ਭਰਦਾ, ਕਿਸਾਨ ਇਹਨਾਂ ਨੂੰ ਅਨਾਜ ਦਿੰਦਾ, ਉਹਦਾ ਕਰਜ਼ਾ ਮਾਫ ਕਿਉਂ ਨਹੀਂ ਕਰ ਸਕਦੇ? ਇਹ ਕੋਈ ਵੱਡੀ ਗੱਲ ਨਹੀਂ, ਇਹ ਤਾਂ ਇੱਕ ਛੋਟੀ ਜਿਹੀ ਗੱਲ ਆ। modi ਸਰਕਾਰ ਨੂੰ ਚਾਹੀਦਾ ਵੀ ਇਸ ਬਜਟ ਦੇ ਵਿੱਚ ਸਾਡੀਆਂ ਸਾਰੀਆਂ ਮੰਗਾਂ ਪਾ ਦੇਣ, ਸਾਰੇ ਕਾਨੂੰਨ ਬਣਾ ਦੇਣ, ਨਹੀਂ ਤਾਂ ਅਸੀਂ ਤੇਰਾਂ ਫਰਵਰੀ ਨੂੰ ਬਹੁਤ ਵੱਡੇ ਪੱਧਰ ਤੇ ਆਉਣਾ।
ਫਿਰ ਚੰਡੀਗੜ੍ਹ ਕਿਉਂ ਨਹੀਂ ਜਾ ਰਹੇ ਜੀ ਤੁਸੀਂ?
ਚੰਡੀਗੜ੍ਹ ਨਹੀਂ, ਇੱਥੇ ਚੰਡੀਗੜ੍ਹ ਇੱਥੇ ਕੁਛ ਨਹੀਂ ਹੈ। ਇਹ ਤਾਂ ਮੰਗਤਿਆਂ ਦੀ ਸਰਕਾਰ ਹੈ। ਜਿਹੜਾ ਕੇਜਰੀਵਾਲ ਹੈ, ਕੇਜਰੀਵਾਲ ਆਪਣੀ ਚਲਾਉਂਦਾ, bhagwant mann ਨੂੰ ਕੋਈ ਪੁੱਛਦਾ ਨਹੀਂ। ਇਹਨਾਂ ਨਾਲ ਸਾਡੀਆਂ ਪੰਦਰਾਂ ਮੀਟਿੰਗਾਂ ਹੋ ਗਈਆਂ, ਇੱਕ ਵੀ ਮੀਟਿੰਗ 'ਚ ਇਹਨਾਂ ਨੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕਰਿਆ, ਕਿਸੇ ਨੂੰ ਕੁਛ ਨਹੀਂ ਦਿੱਤਾ। ਔਰ ਇਹ ਤਾਂ ਉਲਟਾ ਮੈਂ ਕਹਿੰਦਾ ਵੀ ਜਿਹੜੇ ਵਿਚਾਰੇ ਵੀਰ ਨੇ ਮੀਡੀਆ ਵਾਲੇ ਸੱਚ ਦੀ ਆਵਾਜ਼ ਚੱਕਦੇ ਨੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਉਹਨਾਂ ਦੇ ਵੀ ਚੈਨਲ ਬੰਦ ਕਰਨ ਲੱਗ ਗਏ ਹੈ ਨੀ, ਮੈਂ ਉਹਨਾਂ ਦੇ ਵੀ ਨਾਲ ਖੜਾ ਔਰ ਖੜਾ ਰਹਾਂਗਾ।
ਪਰ ਉਹਨਾਂ ਨੇ ਤਾਂ ਜੀ ਵੱਡੇ ਵੱਡੇ ਪੋਸਟਰ ਲਾਤੇ, ਕਿਸਾਨ ਖੁਸ਼ਹਾਲ ਹੋ ਗਏ, ਉਹ ਕਹਿੰਦੇ ਗਰੀਬ ਲੋਕ ਖੁਸ਼ਹਾਲ ਹੋ ਗਏ ਜੀ, ਨਹਿਰੀ ਪਾਣੀ ਘਰ ਘਰ ਪਹੁੰਚਾ ਦਿੱਤਾ ਜੀ, ਸਿੰਚਾਈ ਖੇਤਾਂ ਦੇ ਵਿੱਚ ਨਹਿਰੀ ਪਾਣੀਆਂ ਨਾਲ ਹੋਣ ਲੱਗੀ ਜਦ ਤੱਕ ਨਹੀਂ ਜਿਹੜੀ ਹੋਈ। ਵੱਡੇ ਪੋਸਟਰ ਤੁਸੀਂ ਨਹੀਂ ਦੇਖੇ ਜੀ ਮਾਨ ਸਰਕਾਰ ਦੇ?
ਕੁਛ ਨਹੀਂ ਕਿਸਾਨ ਕੰਗਾਲ ਹੋਇਆ। ਇਹ ਨਹਿਰੀ ਪਾਣੀ ਸਾਨੂੰ ਕਿਤੇ ਨਹੀਂ ਦਿੱਤਾ। ਸਾਡੇ ਨਾਲ ਬਹਿ ਕੇ ਟੇਬਲ ਟਾਕ ਕਰ ਲੈਣ, ਸਾਡੇ ਨਾਲ ਗੱਲਬਾਤ ਕਰ ਲੈਣ। ਇਹ ਤਾਂ ਸਾਡਾ ਸਾਢੇ ਤਿੰਨ ਸੌ ਕਰੋੜ ਰੁਪਈਆ ਜਿਹੜਾ ਸੈਂਟਰ ਵੱਲੋਂ ਮਸ਼ੀਨਾਂ ਦਾ ਆਇਆ ਤੇ ਉਹਦੀ ਇਨਕੁਆਇਰੀ ਚੱਲ ਰਹੀ ਆ, ਉਹ ਵੀ ਖਾ ਗਿਆ, ਕਰੋੜਾਂ ਰੁਪਈਆ ਖਾ ਗਿਆ। ਕੇਜਰੀਵਾਲ ਨੂੰ ਸੈਰ ਕਰਾਉਣ ਲਈ ਜਹਾਜ਼ ਦਾ ਖਾ ਗਿਆ, ਕਰੋੜਾਂ ਰੁਪਈਆ ਸਾਡਾ ਖਾ ਗਿਆ। ਕਰੋੜਾਂ ਰੁਪਈਏ ਦੇ ਵੱਡੇ ਵੱਡੇ ਪੋਸਟਰ ਲਾਤੇ bhagwant mann ਨੇ, ਅਸੀਂ ਇੰਨੀਆਂ ਮਸ਼ੀਨਾਂ ਦੇਤੀਆਂ, ਅਸੀਂ ਇੰਨਾ ਕੁਛ ਕਰ ਲਿਆ। ਇਹ ਸਭ ਡਰਾਮੇ ਨੇ, ਸਭ ਝੂਠ ਬੋਲਦੇ ਨੇ, ਇਹਦੇ ਕੋਲ ਕੁਛ ਨਹੀਂ ਹੈ।
ਤੁਸੀਂ ਕਹਿੰਦੇ ਉਹ ਸੈਂਟਰ ਦਾ ਕਰੋੜਾਂ ਖਾ ਗਏ, ਪਰ ਲੋਕ ਤਾਂ ਇਹ ਵੀ ਕਹਿੰਦੇ ਜੀ, ਲੋਕ ਕਹਿੰਦੇ ਕਿਸਾਨ ਆਗੂ ਵੀ ਕਰੋੜਾਂ ਰੁਪਇਆ ਖਾ ਗਏ ਜੀ, ਉਦੋਂ ਦਿੱਲੀ ਤੋਂ ਭੱਜਿਆ ਹੈ ਜੀ, ਜਿਵੇਂ ਪਤਾ ਨਹੀਂ ਪਿੱਛੇ ਜੀ ਬਹੁਤ ਤੁਹਾਡੇ ਤਾਂ ਜੀ ਸਮਾਗਮ ਰੁਕੇ ਹੁੰਦੇ ਆ ਜੀ, ਵੀ ਹੁਣ ਫੇਰ ਪੈਸੇ ਦੀ ਫੰਡਾਂ ਦੀ ਲੋੜ ਹੈ, ਹੁਣ ਪੈਸਾ ਫੇਰ ਦਿਖ ਰਿਹਾ, ਫੇਰ ਹੁਣ ਉਧਰ ਨੂੰ ਭੱਜ ਰਹੇ ਆ ਜੀ ਕਿਸਾਨ।
ਇਹਨਾਂ ਦੇ ਕੋਲ ਸਰਕਾਰ ਹੈ, ਜਿਨ੍ਹਾਂ ਨੇ ਕਰੋੜਾਂ ਰੁਪਈਆ ਖਾਧਾ ਉਹਦੀ ਇਨਕੁਆਇਰੀ ਕਰ ਲੈਣ, ਜਿਹੜੇ ਪੈਸੇ ਲੈ ਕੇ ਆਏ ਨੇ ਉਹਨਾਂ ਤੇ ਈਡੀ ਲਾ ਦੇਣ।
ਅਸੀਂ ਕਿਸਾਨ ਨੇਤਾ, ਮੈਂ ਉੱਨੀ ਸੌ ਸੱਤਰ ਦਾ ਚੱਲਿਆ ਹੋਇਆ, ਮੇਰਾ ਪਿੰਡ ਰਾਜੇਵਾਲ ਆ। ਸਾਡੇ ਤੇ ਇਨਕੁਆਇਰੀ ਕਰ ਲੈਣ, ਸਾਡੇ ਖਾਤੇ ਚੈੱਕ ਕਰ ਲੈਣ ਵੀ ਸਾਡੇ ਕੋਲ ਕੀ ਆਇਆ, ਕਿੱਥੋਂ ਪੈਸਾ ਆਇਆ। ਇਹ ਤਾਂ modi ਉਸ ਵੇਲੇ ਕਹਿੰਦਾ ਸੀ ਵੀ ਭੁੱਖੇ ਮਰਦੇ ਭੱਜ ਜਾਣਗੇ, ਇਹ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਔਲਾਦ ਆ, ਇਹ ਭੁੱਖੇ ਦਾ ਕੀ ਮਰਿਆ। ਅਸੀਂ ਤਾਂ ਕਾਜੂ ਬਦਾਮਾਂ ਨਾਲ ਦਿੱਲੀ ਰਜਾਤੀ, ਹੁਣ ਵੀ ਜਾਵਾਂਗੇ ਜਾ ਕੇ।
ਨਹੀਂ, ਹੁਣ ਤੁਸੀਂ ਫਿਰ ਪਹਿਲਾਂ ਜਿਸ ਤਰ੍ਹਾਂ ਸਾਰੇ ਗਏ ਸੀ, ਉਹ ਸਾਰੇ ਕਿਉਂ ਨਹੀਂ ਜਾ ਰਹੇ ਜੀ? ਹੁਣ ਕੁਛ ਆਗੂ ਕਹਿ ਰਹੇ ਜੀ ਚੰਡੀਗੜ੍ਹ ਜਾਣਾ ਹੈ ਜੀ, ਕੁਛ ਆਗੂ ਦਿੱਲੀ ਨੂੰ, ਹੁਣ ਪਾਟੇ ਹੋਏ ਨਜ਼ਰ ਕਿਉਂ ਆ ਰਹੀ ਜੀ?
ਦੇਖੋ ਗੱਲ ਇਹ ਆ, ਇਹ ਉਹਨਾਂ ਦੀ ਸੋਚ ਆ। ਉਹਨਾਂ ਬੰਦਿਆਂ ਨੇ ਇਲੈਕਸ਼ਨ ਲੜਿਆ ਸੀ ਉਸ ਵੇਲੇ, ਉਸ ਵੇਲੇ ਹੀ ਬੈਠੇ ਰਹਿੰਦੇ ਤਿੰਨ ਮਹੀਨੇ, ਸਭ ਮੰਗਾਂ ਮੰਨੀਆਂ ਜਾਣੀਆਂ ਸੀ, ਸਰਕਾਰ ਜਰਕੀ ਪਈ ਸੀ। ਉਹ ਉੱਥੋਂ ਪਤਾ ਲੱਗਦਾ ਵੀ ਉਹ ਸਰਕਾਰ ਨੇ ਕੋਈ ਅੱਖ ਚੋਪਤੀ, ਉਹ ਬੰਦੇ ਸਰਕਾਰ ਨਾਲ ਰਲੇ ਹੋਏ ਸੀ ਤਾਂ ਹੀ ਇਲੈਕਸ਼ਨ ਲੜੇ। ਅਸੀਂ ਨਹੀਂ ਲੜਦੇ, ਅਸੀਂ ਕਿਸੇ ਤੇ ਸਾਤੋਂ ਨਹੀਂ ਸੀ ਕਿਸੇ ਕੋਈ ਸੀਟ ਲੈਂਦੇ, ਅਸੀਂ ਨਹੀਂ ਚੇਅਰਮੈਨੀਆਂ ਲੈਂਦੇ। ਜਥੇਬੰਦੀ ਵਾਲਿਆਂ ਨੇ ਪਹਿਲਾਂ ਲੱਖੋਵਾਲ ਚੇਅਰਮੈਨ ਬਣਿਆ, balbir singh rajewal, ਭੁਪਿੰਦਰ ਮਾਨ ਚੇਅਰਮੈਨ ਬਣਿਆ, ਐਮਪੀ ਬਣਿਆ, ਰਾਜ ਸਭਾ ਦਾ ਮੈਂਬਰ ਹੈ ਕਿ ਨਹੀਂ? ਅਸੀਂ ਨਹੀਂ ਲੈਂਦੇ, ਮੇਰੀ ਬਹੱਤਰ ਸਾਲ ਦੀ ਉਮਰ ਹੋ ਗਈ, ਅਸੀਂ ਨਹੀਂ ਲੈਂਦੇ।
balbir singh rajewal ਤਾਂ ਤੁਹਾਡਾ ਭਾਈ ਹੈ ਜੀ, ਤੁਹਾਡੇ ਪਿੰਡ ਦਾ ਜੀ।
ਭਾਈ ਜ਼ਰੂਰ ਆ, ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜ਼ੋਰ ਦੇ ਕੇ ਵੀ ਉੱਨੀ ਸੌ ਸੱਤਰ ਦਾ ਮੈਂ ਚੱਲਿਆ ਹੋਇਆ, ਅਸੀਂ ਉਹਨੂੰ ਨੇਤਾ ਬਣਾਉਣ ਵਾਲੇ ਹਾਂ। ਪਹਿਲਾਂ ਵੀ ਮੈਂ ਇੱਕ ਸੀਡੀ ਪਾਈ ਸੀ, ਉਸ ਬੰਦੇ ਨੇ ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਕਰਿਆ, ਆਪਣੇ ਹਿੱਤਾਂ ਲਈ ਕਿਸਾਨੀ ਨੂੰ ਵੇਚ ਦਿੰਦਾ। ਉਹ ਜਿਵੇਂ ਕਣਕ 'ਚ ਕੌਂਗਰੀ ਹੁੰਦੀ ਆ।
ਰਾਜੇਵਾਲ ਸਾਹਿਬ ਨੂੰ ਮੰਨਣ ਵਾਲੇ ਕਹਿੰਦੇ ਜੀ ਉਹ ਮਸੀਹਾ ਜੀ ਕਿਸਾਨਾਂ ਦਾ।
ਮਸੀਹਾ ਤਾਂ ਜੀ ਬਹੁਤ ਵੱਡਾ, ਮੈਂ ਤਾਂ ਆਪ ਕਹਿੰਦਾ ਕਣਕ ਦੇ ਵਿੱਚ ਕੌਂਗਿਆਰੀ ਹੁੰਦੀ ਆ, ਕੌਂਗਿਆਰੀ ਆ।
ਅੱਛਾ,
ਹਾਂਜੀ, ਇਹ ਗੱਲ ਆ ਵੀ ਮੈਂ ਅਸੀਂ ਕਦੇ ਵੀ ਹੁਣ ਜਿਹੜਾ ਮੋਰਚਾ ਲਾਉਣਾ ਇਹ ਗੈਰ ਸਿਆਸੀ ਆ। ਇਹ 'ਚ ਅਸੀਂ ਜਿਹੜੇ ਪਹਿਲੇ ਸੀਗੇ ਲਵ ਲੈਟਰ ਲਿਖਣ ਵਾਲੇ ਉਹ ਸਾਰੇ ਸਾਈਡ ਤੇ ਕਰਤੇ ਹੈ ਨਹੀਂ। ਅਸੀਂ ਮੋਰਚਾ ਜਿੱਤ ਕੇ ਆਉਣਾ, modi ਦੀਆਂ ਗੋਡੀਆਂ ਲਵਾ ਕੇ ਆਉਣਾ, ਜੋ ਮਰਜ਼ੀ ਹੋ ਜਾ।
ਇੱਕ ਗੱਲ ਤੁਸੀਂ ਕਹੀ modi ਦੀਆਂ ਗੋਡੀਆਂ ਲਾਉਣੀਆਂ ਤੇ modi ਨੂੰ ਚੱਲਦਾ ਕਰਨਾ, ਪਰ ਉਹ ਕਹਿੰਦੇ ਜੀ ram mandir ਬਣ ਗਿਆ, ਉਹਦਾ ਸਮਾਗਮ ਵੀ ਹੋ ਲਿਆ, ਹੁਣ ਜਿਹੜੇ ਰਾਮ ਨੂੰ ਲੈ ਕੇ ਆਏ ਆ ਉਹਨਾਂ ਨੂੰ ਅਸੀਂ ਲੈ ਕੇ ਆਉਣਾ, ਇਹ ਨਾਅਰਾ ਚੱਲਿਆ ਬਹੁਤ। ਤਾਂ ਹੁਣ ਉਹ ਕਹਿੰਦੇ ਤੁਸੀਂ ਕਿਸਾਨ ਚਾਹੇ ਜਿੰਨੇ ਮਰਜ਼ੀ ਧਰਨੇ ਲੱਗ ਜਾਣ ਸੈਂਟਰ ਦੇ ਖਿਲਾਫ, ਜਿਹੜੇ ਮਰਜ਼ੀ ਲਾ ਲੈਣ, ਪਰ ਆਪਾਂ ਨੇ ਜਿਹੜਾ ਕੰਮ ਕਰਨਾ ਸੀ ਕਰ ਲਿਆ ਤੇ ਹੁਣ modi ਦਾ ਆਉਣਾ ਤੈਅ ਹੋ ਗਿਆ ਜੀ।
ਦੇਖੋ ਗੱਲ ਇਹ ਆ, ਉਹਨਾਂ ਦਾ ਜਿਹੜਾ ਰਾਮ ਹੈ ਉਹਨੂੰ ਅਸੀਂ ਵੀ ਭਗਵਾਨ ਮੰਨਦੇ ਹਾਂ, ਕੋਈ ਐਸੀ ਗੱਲ ਨਹੀਂ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਹਾਂ, ਅਸੀਂ ਹੋਰ ਕਿਸੇ ਚੀਜ਼ ਨੂੰ ਨਹੀਂ ਮੰਨਦੇ। ਉਹਨਾਂ ਲੋਕਾਂ ਦੀ ਆਪਣੀ ਸੋਚ ਆ, ਉਹ ਆਪਣੇ ਰਾਮ ਨੂੰ ਭਗਵਾਨ ਮੰਨਦੇ ਨੇ, ਉਹਨਾਂ ਦੀ ਆਪਣੀ ਵੱਖਰੀ ਵੱਖਰੀ ਸੋਚ ਆ। ਜੋ ਉਹਨਾਂ ਨੇ ਮੰਦਿਰ ਬਣਾਇਆ ਉਹਨਾਂ ਨੇ ਆਪਣੀ ਸੋਚ ਨਾਲ ਬਣਾਇਆ, ਚੰਗੀ ਗੱਲ ਆ, ਅਸੀਂ ਨਹੀਂ ਕਹਿੰਦੇ ਮਾੜੀ ਗੱਲ ਆ, ਹੈ ਕਿ ਨਹੀਂ? ਸਾਡਾ ਵੀ ਗਿਆਨ ਗੋਦੜੀ ਗੁਰਦੁਆਰਾ ਦੇ ਦੇਣ ਉੱਥੇ ਗੁਰੂ ਨਾਨਕ ਦੇਵ ਜੀ ਵਾਲਾ, ਕਿਉਂ ਨਹੀਂ ਦਿੰਦੇ ਸਾਡਾ ਗੁਰਦੁਆਰਾ ਸਾਹਿਬ? ਕਿਉਂਕਿ ਜਦ ਮੰਦਿਰ ਬਣ ਸਕਦਾ ਸਾਡਾ ਗੁਰਦੁਆਰਾ ਕਿਉਂ ਨਹੀਂ ਦਿੰਦੇ? ਅਸੀਂ ਇਹ modi ਸਾਹਿਬ ਨੂੰ ਕਹਿੰਦੇ ਆ ਸਾਡੀ ਜਗ੍ਹਾ ਛੱਡ ਦੇ, ਨਹੀਂ ਸਾਨੂੰ ਜ਼ੋਰ ਨਾਲ ਲੈਣੀ ਪੈਣੀ ਆ ਕਿਸੇ ਦਿਨ।
ਲਵਾਂਗੇ ਜ਼ਰੂਰ।
ਨਹੀਂ, ਪਰ ਹੁਣ ਤਾਂ ਗੱਲ ਇਹ ਵੀ ਆ ਗਈ ਵੀ ਹੁਣ ram mandir ਬਣਿਆ, ਕਹਿੰਦੇ ਹਰੀ ਮੰਦਰ ਵੱਲ ਪੋਸਟਾਂ ਪੈਣ ਲੱਗ ਗਈਆਂ ਜੀ ਵੀ ਇਹ ਹਰੀ ਦਾ ਵਿਸ਼ਨੂੰ ਦਾ ਮੰਦਰ ਹੈ ਜੀ, ਇਹਨੂੰ ਵੀ ਹੁਣ ਲਵਾਂਗੇ, ਦਰਬਾਰ ਸਾਹਿਬ ਨੂੰ ਕਿਹਾ ਜਾ ਰਿਹਾ।
ਮੈਂ ਇਹ ਖਬਰ ਪੜ੍ਹੀ ਆ Facebook ਤੇ ਬੜੀ ਚੰਗੀ ਤਰ੍ਹਾਂ, ਪਰ ਇੱਕ ਧਿਆਨ ਕਰ ਲਿਓ ਮੋਦੀਆ, ਕਾਂਗਰਸ ਵਾਲਿਆਂ ਨੇ ਹਰਮੰਦਰ ਸਾਹਿਬ ਤੇ ਉਂਗਲੀ ਚੱਕੀ ਸੀ, ਢਾਇਆ ਸੀ, ਨਾ ਝੰਡਾ ਰਿਹਾ ਨਾ ਡੰਡਾ ਰਿਹਾ। ਕੱਲ੍ਹ ਨੂੰ ਤੂੰ ਹਰਮੰਦਰ ਸਾਹਿਬ ਵਾਲੇ ਜੇ ਮਾੜਾ ਸੋਚਿਆ ਨਾ, ਤੇਰਾ ਕੱਖ ਨਹੀਂ ਰਹਿਣਾ। ਉਹ ਹਰੀ ਦਾ ਮੰਦਰ ਆ, ਉਹ ਸਾਡਾ ਸਿਰ ਆ ਹਰਮੰਦਰ ਸਾਹਿਬ। ਜੇ ਜਿਹਨੇ ਵੀ ਹਰਮੰਦਰ ਸਾਹਿਬ ਲਈ ਮਾੜਾ ਸੋਚਿਆ, ਮਾੜਾ ਕਰਿਆ, ਉਹਦਾ ਕੱਖ ਨਹੀਂ ਰਿਹਾ, ਨਾ ਤੇਰਾ ਰਹਿਣਾ।
ਸੋ ਬਿਲਕੁਲ ਰਜਿੰਦਰ ਸਿੰਘ ਰਾਜੇਵਾਲ ਸਾਹਿਬ ਨੇ ਉਹ ਜਿਨ੍ਹਾਂ ਨੇ ਇੱਥੇ ਸਪੀਚ ਵੀ ਕੀਤੀ ਹੈ, ਲੈਕਚਰ ਦਿੱਤਾ, ਲੋਕਾਂ ਨੂੰ ਲਾਮਬੰਦ ਕੀਤਾ ਵੀ ਤੇਰਾਂ ਫਰਵਰੀ ਨੂੰ ਦਿੱਲੀ ਜਾਣਾ, ਜਿਵੇਂ ਮਰਜ਼ੀ ਔਕੜਾਂ ਪੇਸ਼ ਆਵੇ, ਦਿੱਲੀ ਪਹੁੰਚ ਕੇ ਇਹਨਾਂ ਦੇ ਜਿਹੜੇ ਸ਼ਬਦ ਸੀ ਵੀ modi ਦੀ ਧੌਣ ਦੇ ਉੱਤੇ ਗੋਡਾ ਰੱਖਣਾ। ਤਾਂ ਹੁਣ ਵੇਖਣਾ ਹੋਊਗਾ ਵੀ ਤੇਰਾਂ ਤਰੀਕ ਜਦੋਂ ਆਉਂਦੀ ਹੈ, modi ਦੀ ਧੌਣ ਤੇ ਗੋਡਾ ਰੱਖਿਆ ਜਾਂਦਾ ਜਾਂ modi ਸਾਹਿਬ ਇਹਨਾਂ ਦੀ ਧੌਣ ਦੇ ਉੱਤੇ ਰੱਖ ਦਿੰਦੇ ਆ। ਪਰ ਹਾਲਾਤ ਕੀ ਬਣਦੇ ਆ ਉਹ ਤੇਰਾਂ ਫਰਵਰੀ ਨੂੰ ਹੀ ਪਤਾ ਲੱਗੂਗੇ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.